ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਇਹਦੇ 9 ਨੰਬਰ ਅਭਿਆਸ ਦੇ ਉੱਤੇ ਪਹੁੰਚੇ ਹੋਏ ਹਾਂ। ਤਾਂ ਬੇਟਾ, ਇਹ ਕੀ ਕਹਿੰਦਾ ਪਿਆ? ਇਹਦੇ ਵਿੱਚ ਤੁਹਾਨੂੰ ਦੱਸਿਆ ਸੀ ਵੀ ਦੋ ਹੀ ਚੀਜ਼ਾਂ ਆ ਤੁਹਾਡੇ ਕੋਲੇ ਪੰਜਵੀਂ ਜਮਾਤ ਦੇ ਵਿੱਚ, ਘਣ ਅਤੇ ਘਣਾਵ। ਘਣ ਬਾਰੇ ਬੇਟਾ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਹੁਣ ਬੇਟਾ ਅਸੀਂ ਘਣਾਵ ਦੇ ਬਾਰੇ ਗੱਲ ਕਰਦੇ ਹਾਂ। ਆ ਬੇਟਾ ਤੁਸੀਂ ਬੂਟਾਂ ਦੇ ਡੱਬੇ ਵਰਗਾ ਸ਼ੇਪ ਹੁੰਦੀ ਹੈ ਇਹਦੀ, ਜਿਹਦੇ 'ਚ ਇੱਕ ਲੰਬਾਈ ਹੁੰਦੀ ਹੈ, ਇੱਕ ਚੌੜਾਈ ਹੁੰਦੀ ਹੈ ਤੇ ਇੱਕ ਉਚਾਈ ਹੁੰਦੀ ਹੈ। ਠੀਕ ਹੈ, ਮੇਰਾ ਖਿਆਲ ਹੈ ਬੇਟਾ ਤੁਹਾਡੇ ਦਿਮਾਗ 'ਚ ਪਿਕਚਰ ਸਾਫ਼ ਹੋ ਗਈ ਹੋਣੀ। ਬੂਟਾਂ ਦਾ ਡੱਬਾ, ਤੁਹਾਨੂੰ ਵਰਦੀ ਦੇ ਵਿੱਚ ਬੂਟ ਮਿਲਦੇ ਆ, ਉੱਥੇ ਦੇਖਿਆ ਹੋਣਾ ਬੂਟਾਂ ਦਾ ਡੱਬਾ। ਠੀਕ ਹੈ, ਇੱਕੋ ਜਿਹਾ ਨਹੀਂ ਹੁੰਦਾ ਉਹ, ਲੂਡੋ ਦੇ ਮਣਕੇ ਵਰਗਾ ਨਹੀਂ ਹੁੰਦਾ। ਜਦੋਂ ਲੰਬਾਈ, ਚੌੜਾਈ ਤੇ ਉਚਾਈ ਅਲੱਗ-ਅਲੱਗ ਹੋਵੇ ਕਿਸੇ ਠੋਸ ਚੀਜ਼ ਦੀ, ਤਾਂ ਫਿਰ ਉਹਨੂੰ ਘਣਾਵ ਕਹਿੰਦੇ ਆ। ਤਾਂ ਆਹ ਬੇਟਾ ਘਣਾਵ ਦੀ ਸ਼ੇਪ ਸਾਡੇ ਕੋਲੇ ਹੈਗੀ ਆ। ਠੀਕ ਹੈ ਬੇਟਾ, ਇਹਦੇ ਵਿੱਚ ਕੀ ਹੈ ਬੇਟਾ? ਲੰਬਾਈ ਅਲੱਗ ਹੈ, ਚੌੜਾਈ, ਆਹ ਲੰਬਾਈ ਹੋ ਗਈ, ਆਹ ਚੌੜਾਈ ਹੋ ਗਈ ਤੇ ਆਹ ਬੇਟਾ ਇਹਦੀ ਉਚਾਈ ਹੈ। ਠੀਕ ਹੈ, ਲੰਬਾਈ, ਚੌੜਾਈ ਤੇ ਉਚਾਈ ਸਾਡੇ ਕੋਲੇ ਅਲੱਗ-ਅਲੱਗ ਹੈਗੀ ਹੈ। ਠੀਕ ਹੈ ਬੇਟਾ, ਇਹਦੇ ਵਿੱਚ ਵੀ ਬੇਟਾ ਤੁਹਾਡੇ ਤੋਂ ਸਵਾਲ ਪੁੱਛਿਆ ਜਾਊਗਾ ਵੀ ਇਹਦੀਆਂ ਕਿੰਨੀਆਂ ਸਤਾਵਾਂ ਹੁੰਦੀਆਂ ਆ। ਠੀਕ ਹੈ, ਤਾਂ ਸਭ ਤੋਂ ਪਹਿਲਾ ਸਵਾਲ ਕੀ ਹੈ? ਸਤਾਵਾਂ। ਸਤਾਵਾਂ ਕਿੰਨੀਆਂ ਇਹਦੀਆਂ? ਠੀਕ ਹੈ, ਤਾਂ ਸਤਾਵਾਂ ਬੇਟਾ ਅਸੀਂ ਗਿਣ ਕੇ ਦੱਸਾਂਗੇ। ਆਹ ਦੇਖੋ ਬੇਟਾ, ਜਿਵੇਂ ਘਣ ਦੀਆਂ 6 ਸਤਾਵਾਂ ਹੁੰਦੀਆਂ, ਇਹਦੀਆਂ ਵੀ 1, 2, 3 ਤੇ 4, ਚੌਥੀ ਇੱਧਰਲੇ ਪਾਸੇ ਹੋ ਗਈ, ਪੰਜਵੀਂ ਇੱਧਰ ਹੋ ਗਈ ਬੇਟਾ ਤੇ ਛੇਵੀਂ ਇੱਧਰਲੇ ਪਾਸੇ ਹੋ ਗਈ। ਠੀਕ ਹੈ, ਕੁੱਲ ਇਹਦੀਆਂ ਵੀ 6 ਹੀ ਸਤਾਵਾਂ ਹੁੰਦੀਆਂ ਆ। ਠੀਕ ਹੈ ਪੁੱਤ, ਤਾਂ ਤੁਸੀਂ ਕੀ ਕਰਨਾ ਹੈ? ਸਤਾਵਾਂ ਦੀ ਗਿਣਤੀ ਕਿੰਨੀ ਕਰਤੀ? ਬਰਾਬਰੇ 6। ਠੀਕ ਹੈ ਪੁੱਤ, ਇਸੇ ਤਰ੍ਹਾਂ ਪੁੱਤ ਤੁਹਾਨੂੰ ਸਵਾਲ ਆ ਸਕਦਾ ਵੀ ਕਿਨਾਰੇ ਕਿੰਨੇ ਹੁੰਦੇ ਆ। ਤਾਂ ਕਿਨਾਰੇ ਬੇਟਾ ਜਿੱਥੇ ਦੋ ਸਾਈਡਾਂ ਆਪਸ ਦੇ ਵਿੱਚ ਮਿਲਦੀਆਂ, ਇਹਨੂੰ ਕਿਨਾਰਾ ਕਹਿੰਦੇ ਆ। ਠੀਕ ਹੈ, ਇਹਦੇ ਵਿੱਚ ਵੀ ਬੇਟਾ 1 ਆ, 2 ਆ, 3 ਤੇ ਆ 4, ਚਾਰ ਕਿਨਾਰੇ ਇੱਕ ਪਾਸੇ ਹੋ ਗਏ ਤੇ ਬੇਟਾ ਆ ਚਾਰ ਕਿਨਾਰੇ ਹੀ ਇੱਧਰ ਹੋ ਗਏ, 1, 2, 3 ਤੇ 4, ਚਾਰ ਕਿਨਾਰੇ ਇੱਧਰ ਹੋ ਗਏ। ਤਾਂ ਚਾਰ ਹੀ ਕਿਨਾਰੇ ਬੇਟਾ ਆ ਥੱਲੜੇ ਪਾਸੇ ਹੋ ਗਏ, 1, 2, 3 ਤੇ 4। ਜਿੱਥੇ ਦੋ ਸਤਾਵਾਂ ਮਿਲਦੀਆਂ ਉਹਨੂੰ ਕਿਨਾਰਾ ਕਹਿੰਦੇ ਆ। ਤਾਂ ਇਹਦੇ ਜਿਵੇਂ ਘਣ ਦੇ ਕਿਨਾਰੇ 12 ਸੀ, ਇਹਦੇ ਵੀ ਕਿਨਾਰੇ ਕਿੰਨੇ ਹੋ ਗਏ? 12 ਹੋ ਗਏ। ਠੀਕ ਹੈ ਬੇਟਾ, ਅਸੀਂ 12 ਲਿਖ ਦਵਾਂਗੇ। ਉਦੋਂ ਬਾਅਦ ਦੇ ਵਿੱਚ ਬੇਟਾ ਗੱਲ ਕਰ ਰਿਹਾ ਸਿਖਰ, ਨੁੱਕਰਾਂ ਕਿੰਨੀਆਂ ਹੁੰਦੀਆਂ ਇਹਦੀਆਂ। ਤਾਂ ਬੇਟਾ ਨੁੱਕਰਾਂ ਜਿਹੜੀਆਂ ਹੈਗੀਆਂ ਆ, ਉਹ ਤੁਸੀਂ ਦੇਖੋ, ਨੁੱਕਰਾਂ ਜਿੱਥੇ ਤਿੰਨ ਸਤਾਵਾਂ ਆਪਸ ਦੇ ਵਿੱਚ ਮਿਲਦੀਆਂ, ਆ ਇਹਦੀ ਇੱਕ ਨੁੱਕਰ ਆ, ਇੱਕ ਆ ਦੂਜੀ ਨੁੱਕਰ ਆ, ਥੱਲੇ ਬੇਟਾ ਤੀਜੀ ਨੁੱਕਰ ਤੇ ਆ ਚੌਥੀ ਨੁੱਕਰ ਹੋ ਗਈ। ਠੀਕ ਹੈ, ਇਸੇ ਤਰ੍ਹਾਂ ਬੇਟਾ ਇਧਰਲੇ ਪਾਸੇ ਵੀ ਆ ਪੰਜਵੀਂ ਨੁੱਕਰ, ਆ ਛੇਵੀਂ, ਆ ਸੱਤਵੀਂ ਨੁੱਕਰ ਤੇ ਆਹ ਅੱਠਵੀਂ। ਤਾਂ ਨੁੱਕਰਾਂ ਕਿੰਨੀਆਂ ਹੋ ਗਈਆਂ ਬੇਟਾ ਇਹਦੀਆਂ? 8। ਠੀਕ ਹੈ ਬੇਟਾ, 8। ਠੀਕ ਹੈ ਬੇਟਾ। ਤਾਂ ਕੁੱਲ ਸਤ੍ਹਾ ਦਾ ਖੇਤਰਫਲ ਬੇਟਾ, ਤੁਹਾਡੇ ਕੋਲੇ ਇਹਦਾ ਫਾਰਮੂਲਾ ਜਿਹੜਾ ਹੈਗਾ ਆ ਉਹ ਨਹੀਂ ਪੁੱਛਿਆ ਗਿਆ ਕੁੱਲ ਸਤ੍ਹਾ ਦਾ ਖੇਤਰਫਲ। ਇਹ ਆਪਾਂ ਅੱਗੇ ਜਦੋਂ ਐਡਵਾਂਸ ਸਵਾਲ ਕਰਾਂਗੇ, ਕੁੱਲ ਸਤ੍ਹਾ ਦਾ ਖੇਤਰਫਲ ਦਾ ਫਾਰਮੂਲਾ ਜਿਹੜਾ ਕਰਾਂਗੇ। ਵੈਸੇ ਇਹਦੀਆਂ 6 ਸਤਾਵਾਂ ਹੁੰਦੀਆਂ ਆ। ਠੀਕ ਹੈ ਬੇਟਾ। 6 ਸਤਾਵਾਂ ਦੇ ਵਿੱਚ ਬੇਟਾ ਆਹਮੋ ਸਾਹਮਣੇ ਆ ਜਿਹੜਾ ਇੱਧਰਲੀ ਕੰਧ ਤੇ ਇੱਧਰਲੀ ਕੰਧ ਬਰਾਬਰ ਹੋਣਗੀਆਂ ਨਾ, ਜਾਂ ਮੰਨ ਲਓ ਜਿਹੜੇ ਕਮਰੇ 'ਚ ਤੁਸੀਂ ਬੈਠੇ ਆਹਮੋ ਸਾਹਮਣੇ ਦੀਆਂ ਕੰਧਾਂ ਬਰਾਬਰ ਹੁੰਦੀਆਂ ਆ। ਠੀਕ ਹੈ। ਤਾਂ ਆਹ ਕੰਧ ਤੇ ਆਹ ਕੰਧ ਬਰਾਬਰ ਹੋਊ, ਐਸ ਕੰਧ ਦਾ ਖੇਤਰਫਲ ਕੀ ਹੋਊ? ਲੰਬਾਈ ਗੁਣਾ ਚੌੜਾਈ, ਆਪਾਂ ਅੱਗੇ ਕੀਤਾ ਹੋਇਆ। ਚਲੋ ਬੇਟਾ, ਇਹ ਗੱਲ ਆਪਾਂ ਫੇਰ ਕਰਾਂਗੇ। ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ, ਕਿਉਂਕਿ ਇਹ ਖੇਤਰਫਲ ਤੁਹਾਨੂੰ ਇਸ ਵੇਲੇ ਆਉਂਦਾ ਨਹੀਂ, ਪੰਜਵੀਂ ਜਮਾਤ 'ਚ ਨਹੀਂ ਆਉਂਦਾ, ਇਸ ਕਰਕੇ ਆਪਾਂ ਗੱਲ ਨਹੀਂ ਕੀਤੀ। ਘਣਾਵ ਦੀ ਜਿਹੜੀ ਹੈਗੀ ਆ ਘਣ ਦੀ ਗੱਲ ਕਰ ਲਈ ਸੀਗੀ, ਉਹ ਵੀ 5th ਜਮਾਤ ਦੇ ਵਿੱਚ ਆਉਂਦਾ ਨਹੀਂ, ਪਰ ਤੁਹਾਨੂੰ ਸਮਝਾਉਣ ਲਈ ਬੇਟਾ ਮੈਂ ਗੱਲ ਕਰ ਲਈ ਸੀ। ਠੀਕ ਹੈ। ਅਗਲੇਰੀਆਂ ਜਮਾਤਾਂ ਦੇ ਵਿੱਚ ਇਹਦੀ ਗੱਲ ਕਰਦਾ, ਤੁਸੀਂ ਸਿਰਫ ਇਹ ਆਕ੍ਰਿਤੀ ਨੂੰ ਚੰਗੀ ਤਰ੍ਹਾਂ ਨਾਲ ਸਮਝ ਲਓ। ਠੀਕ ਹੈ। ਇੱਕ ਲੰਬਾਈ ਹੁੰਦੀ, ਇੱਕ ਚੌੜਾਈ ਹੁੰਦੀ ਹੈ ਤੇ ਇੱਕ ਉਚਾਈ ਹੁੰਦੀ ਹੈ। ਤੁਹਾਡੇ ਤੋਂ ਬੇਟਾ ਹੁਣ ਆਇਤਨ ਪੁੱਛਦਾ ਵੀ ਇਹਦੇ ਵਿੱਚ ਕਿੰਨੀ ਚੀਜ਼ ਹੈ ਜਿਹੜੀ ਉਹ ਸਮਾ ਸਕਦੀ ਹੈ। ਤਾਂ ਆਇਤਨ ਦਾ ਸੂਤਰ ਬੇਟਾ ਹੁੰਦਾ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਠੀਕ ਹੈ ਬੇਟਾ। ਤਾਂ ਆਇਤਨ ਕਿੰਨਾ ਹੋ ਗਿਆ? ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਠੀਕ ਹੈ ਬੇਟਾ। ਇਹ ਆਇਤਨ ਦਾ ਇਹਦਾ ਸੂਤਰ ਹੋ ਗਿਆ। ਤਾਂ ਮੇਰਾ ਖਿਆਲ ਆ ਬੇਟਾ ਗੱਲ ਤੁਹਾਨੂੰ ਕਲੀਅਰ ਹੋ ਗਈ। ਠੀਕ ਹੈ। ਫੇਰ ਸੁਣ ਲਓ, ਇਹਦੇ ਵਿੱਚ ਕਈ ਵਾਰੀ ਉਹ ਕਿਨਾਰੇ ਪੁੱਛਦਾ, ਜਿੱਥੇ ਦੋ ਸਾਈਡਾਂ ਆਪਸ 'ਚ ਰਲਦੀਆਂ ਉਹਨੂੰ ਕਿਨਾਰਾ ਕਹਿੰਦੇ ਆ। ਦੇਖੋ, ਇੱਕ ਆ, ਦੋ ਆ, ਤਿੰਨ ਤੇ ਆ ਚਾਰ ਕਿਨਾਰੇ ਆ ਹੋ ਗਏ। ਠੀਕ ਹੈ। ਆ ਪੰਜਵਾਂ, ਆ ਛੇਵਾਂ ਕਿਨਾਰਾ, ਆ ਸੱਤਵਾਂ ਕਿਨਾਰਾ, ਪਰਲੇ ਪਾਸੇ ਅੱਠਵਾਂ, ਫਿਰ ਆ ਨੌਵਾਂ ਕਿਨਾਰਾ, ਆ 10ਵਾਂ, ਆ 11ਵਾਂ ਤੇ ਆਹ 12ਵਾਂ। 12 ਕਿਨਾਰੇ ਹੋ ਗਏ ਬੇਟਾ। ਨੁੱਕਰਾਂ ਜਿਹੜੀਆਂ ਕਿੰਨੀਆਂ ਹੁੰਦੀਆਂ? ਸਤਾਵਾਂ ਕਿੰਨੀਆਂ? ਇੱਕ ਆ ਉੱਪਰਲੀ ਸਤ੍ਹਾ, ਦੋ ਆ, ਤਿੰਨ ਆ, ਚਾਰ ਤੇ ਆ ਸਤ੍ਹਾ ਪੰਜ ਤੇ ਪਰਲੇ ਪਾਸੇ 6। ਜਿਹੜੇ ਕਮਰੇ 'ਚ ਤੁਸੀਂ ਪੁੱਤ ਬੈਠੇ ਹੋਏ ਆ, ਤੁਸੀਂ ਦੇਖੋ ਤੁਹਾਡੇ ਖੱਬੇ ਪਾਸੇ ਵੀ ਕੰਧ ਆ, ਤੁਹਾਡੇ ਸੱਜੇ ਪਾਸੇ ਵੀ ਕੰਧ ਆ, ਦੋ ਸਤਾਵਾਂ ਹੋ ਗਈਆਂ। ਤੁਹਾਡੇ ਮੂੰਹ ਵਾਲੇ ਪਾਸੇ ਵੀ ਕੰਧ ਆ, ਤਿੰਨ, ਤੁਹਾਡੀ ਪਿੱਠ ਵਾਲੇ ਪਾਸੇ ਵੀ ਕੰਧ ਆ, ਚਾਰ, ਚਾਰ ਹੋ ਗਈਆਂ। ਇੱਕ ਜਿਹੜੀ ਫਰਸ਼ ਤੇ ਬੈਠੇ ਆ ਉਹ ਵੀ ਸਤ੍ਹਾ ਆ, ਪੰਜਵੀਂ ਹੋ ਗਈ। ਇੱਕ ਛੱਤ ਆ ਬੇਟਾ, ਛੇਵੀਂ ਸਤ੍ਹਾ ਉਹ ਹੋ ਗਈ। ਤਾਂ ਸਤਾਵਾਂ ਕੁੱਲ 6 ਹੁੰਦੀਆਂ, ਕਿਨਾਰੇ 12 ਹੁੰਦੇ ਆ, ਨੁੱਕਰਾਂ 8 ਹੁੰਦੀਆਂ ਤੇ ਕੁੱਲ ਸਤ੍ਹਾ ਦਾ ਖੇਤਰਫਲ ਇਹ ਬੇਟਾ ਆਪਾਂ ਅੱਗੇ ਕਰਾਂਗੇ, ਤਾਂ ਕਿ ਤੁਸੀਂ ਕਨਫਿਊਜ਼ ਨਾ ਹੋ ਜਾਓ। ਸਿਰਫ ਆਇਤਨ ਦਾ ਸੂਤਰ ਕਰੋ ਇਹਦਾ ਤੁਸੀਂ। ਆਇਤਨ ਹੁੰਦਾ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਸੋ ਬੇਟਾ ਇਹ ਸੀਗਾ ਘਣਾਵ ਦੇ ਬਾਰੇ ਆਪਾਂ ਗੱਲਬਾਤ ਕੀਤੀ। ਹੁਣ ਬੇਟਾ ਆਪਾਂ ਇਹਦੇ ਸਵਾਲ ਆ ਜਿਹੜੇ ਉਹ ਅਗਲੀ ਵੀਡੀਓ ਦੇ ਵਿੱਚ ਸ਼ੁਰੂ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।